ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੀਂਹ ਤੇ ਹੜ੍ਹਾਂ ਦੀ ਸਥਿਤੀ ਇਸ ਸਮੇਂ ਬਿਲਕੁਲ ਕਾਬੂ ਦੇ ਹੇਠ ਹੈ। ਸਰਕਾਰ ਤੇ ਪ੍ਰਸ਼ਾਸਨ ਇਸ ਦੇ ਨਾਲ ਨਜਿੱਠਣ ਲਈ ਕੰਮ ਕਰ ਰਹੇ ਨੇ। ਉਹਨਾਂ ਨੇ ਵਾਤਾਵਰਣ ਦੀ ਸੰਭਾਲ ਦੇ ਲਈ ਪੌਦੇ ਲਗਾਉਣ ਦੀ ਮੁਹਿੰਮ ਦੇ ਉੱਤੇ ਜ਼ੋਰ ਦਿੱਤਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਇੱਕ ਵਿਅਕਤੀ ਨੂੰ ਆਪਣੀ ਗੈਰ ਕੁਦਰਤੀ ਗਤੀਵਿਧੀਆਂ ਨੂੰ ਉਹਨਾਂ ਨੇ ਘਟਾਉਣ ਦੀ ਅਪੀਲ ਕੀਤੀ ਹੈ ਤਾਂ ਜੋ ਗਲੋਬਲ ਵਾਰਮਿੰਗ ਵਰਗੀਆਂ ਸਮੱਸਿਆ ਦਾ ਸਾਹਮਣਾ ਅਗਾਂਹ ਤੋਂ ਨਾ ਕਰਨਾ ਪਵੇ। ਇਸੇ ਦੌਰਾਨ ਸੰਤ ਸੀਚੇਵਾਲ ਨੇ ਕਪੂਰਥਲਾ ਦੇ ਵਿੱਚ ਆਰੀਆ ਸਮਾਜ ਮੰਦਰ ਵੱਲੋਂ ਚਲਾਏ ਜਾ ਰਹੇ ਅਨਾਥਾਂ ਤੇ ਬਜ਼ੁਰਗਾਂ ਦੇ ਆਸ਼ਰਮ ਦਾ ਦੌਰਾ ਵੀ ਕੀਤਾ। ਉਹਨਾਂ ਦੇ ਮਾਨਵਵਾਦੀ ਕੰਮਾਂ ਦੀ ਤਾਰੀਫ ਵੀ ਕੀਤੀ।
ਤੇ ਕੀ ਕਹੋਗੇ ਇਸ ਬਾਰੇ?
ਬਹੁਤ ਵਧੀਆ ਗੱਲ ਹੈ ਕਿ ਕਪੂਰ ਸਿੰਘ ਚੰਦ ਗਰਗ ਜੋ ਇਸ ਆਸ਼ਰਮ ਦੀ ਸੰਭਾਲ ਕਰ ਰਹੇ, ਜਿੱਥੇ ਅਨਾਥ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਤੇ ਹੋਰ ਵੀ ਜਿਹੜੇ ਹੈਗੇ ਆ ਇਹਨਾਂ ਦੇ ਗਊਸ਼ਾਲਾ ਦੀ ਸੇਵਾ ਕਰਦੇ ਆ ਤੇ ਬਹੁਤ ਵਧੀਆ ਜਿਹੜਾ ਹੈਗਾ ਚਲਾ ਰਹੇ ਆ।
ਉਹ ਇੰਦਰ।
ਇਹ ਖੁਸ਼ੀ ਦੀ ਗੱਲ ਆ ਕਿ ਜੇ ਅਸੀਂ ਸਮਾਜ ਦੇ ਕਿਸੇ ਉਹਨਾਂ ਵਰਗ ਦਾ ਆਸਰਾ ਬਣੀਏ ਜਿਹੜੇ ਜਿਨ੍ਹਾਂ ਦੀ ਅੱਜ ਸਮਾਜ ਨੂੰ ਲੋੜ ਆ। ਸੋ ਸਾਨੂੰ ਸਾਰਿਆਂ ਤੇ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ।
ਅੱਜ ਬੂਟੇ ਵੀ ਇੱਥੇ ਲਗਾਏ ਗਏ ਆ, ਰੁੱਖ ਲਗਾਓ, ਤੇ ਅੱਜ ਇੱਥੇ ਤੁਸੀਂ ਵੀ ਸ਼ੁਰੂਆਤ ਕੀਤੀ ਹੈ ਮੈਨੂੰ ਲੱਗਦਾ।
ਹਾਂ, ਰੁੱਖ ਜਿਹੜੇ ਹੈਗਾ ਸਾਉਣ ਦਾ ਮਹੀਨਾ, ਅੱਜ ਸਾਨੂੰ ਸਾਰਿਆਂ ਨੂੰ ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ, ਜਿੱਥੇ ਵੀ ਅਸੀਂ ਰਹਿ ਰਹੇ, ਜਿੱਥੇ ਵੀ ਬਹਿ ਰਹੇ, ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਜਿਹੜਾ ਗਲੋਬਲ ਵਾਰਮਿੰਗ ਵੱਧ ਰਹੀ ਹੈ ਉਹਨੂੰ ਵਾਸਤੇ ਜਿੱਥੇ ਵੀ ਅਸੀਂ ਬੈਠੇ ਹਾਂ ਆਪਣੇ ਯਤਨ ਕਰੀਏ, ਤਾਂ ਹੀ ਜਿਹੜਾ ਹੈਗਾ ਇਹਦੇ ਉੱਤੇ ਜਿਹੜਾ ਹੈ ਸਾਡੇ ਦੇ ਉੱਤੇ ਜਿਹੜਾ ਨੈਗੇਟਿਵ ਪ੍ਰਭਾਵ ਪੈ ਰਿਹਾ। ਜਿਸ ਤਰ੍ਹਾਂ ਹੁਣ ਦੇਖ ਰਿਹਾ ਬੱਦਲ ਫਟ ਰਿਹਾ ਹਿਮਾਚਲ ਪ੍ਰਦੇਸ਼ ਦੇ ਵਿੱਚ, ਹੜ੍ਹਾਂ ਦੇ ਕਾਰਨ ਬਣ ਰਿਹਾ, ਲੋਕ ਮਰ ਰਹੇ ਆ। ਉਹਦਾ ਕਾਰਨ ਇਹੀ ਹੈ ਕਿ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ, ਦਰਖਤ ਵੱਢੀ ਜਾ ਰਹੇ ਆ, ਪਹਾੜਾਂ ਦੇ ਉੱਤੇ ਅਸੀਂ ਇੰਨੀ ਜ਼ਿਆਦੀ ਆਬਾਦੀ ਵੱਧਦੀ ਜਾਂਦੀ ਆ ਤੇ ਉਹਨੂੰ ਅਸੀਂ ਉਹਦੇ ਨਾਲ ਜਿਹੜਾ ਉਲਟਾ ਪ੍ਰਭਾਵ ਪੈਂਦਾ, ਜਿਹਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਬਹੁਤ ਹੜ੍ਹਾਂ ਦੇ ਕਾਰਨ ਵੀ ਬਣ ਰਹੇ ਆ ਤੇ ਬਹੁਤ ਵੱਡੀ ਜਿਹੜੇ ਹੈਗੇ ਆ ਲੈਂਡ ਸਲਾਈਡਿੰਗ ਦੇ ਵੀ ਜਿਹੜੇ ਹੈਗੇ ਕੇਸ ਆਪਾਂ ਦੇਖ ਰਹੇ ਹਾਂ। ਇਹਦਾ ਕਾਰਨ ਹੈ ਕਿ ਅਸੀਂ ਸਾਰੇ ਰਲ ਕੇ ਕੋਸ਼ਿਸ਼ ਕਰੀਏ ਕਿ ਵਾਤਾਵਰਣ ਨੂੰ ਬਚਾਉਣ ਵਾਸਤੇ ਜਿੱਥੇ ਵੀ ਬੈਠੇ ਹਾਂ ਵੱਧ ਤੋਂ ਵੱਧ ਦਰਖਤ ਲਾਈਏ। ਆਹ ਦਿਨ ਦਰਖਤ ਲਾਉਣ ਦੇ, ਇਸ ਕਰਕੇ ਅੱਜ ਦਰਖਤ ਇੱਥੇ ਲਾਏ।
ਤੇ ਬਾਬਾ ਜੀ, ਪਹਾੜਾਂ 'ਚ ਮੀਂਹ ਪੈਂਦਾ ਵਾ ਤੇ ਉਹਦਾ ਜਿਹੜਾ ਨੁਕਸਾਨ ਸਭ ਤੋਂ ਜ਼ਿਆਦਾ ਜਦੋਂ ਹੜ੍ਹ ਆਉਂਦੇ ਆ ਪੰਜਾਬ ਨੂੰ ਹੁੰਦਾ, ਤੇ ਖਾਸ ਕਰਕੇ ਸੁਲਤਾਨਪੁਰ ਦੀ ਗੱਲ ਕਰੀਏ ਮੰਨ ਕੇ, ਤੇ ਹੁਣ ਵੀ ਜਿਹੜਾ ਵਾ ਪਾਣੀ ਉੱਥੇ ਆਇਆ ਹੋਇਆ ਵਾ, ਇਸ ਬਾਰੇ ਕੀ ਕਹੋਗੇ?
ਕਿਉਂਕਿ ਪਾਣੀ ਜਿਹੜਾ ਉੱਪਰ ਮੀਂਹ ਪਈ ਉਹ ਥੱਲੇ ਹੀ ਆਉਣਾ, ਕਿਉਂਕਿ ਹਜੇ ਭਰੇ ਪੂਰੇ ਡੈਮ ਹਜੇ ਨਹੀਂ ਭਰੇ, ਹਜੇ ਓਨਾ ਖਤਰਾ ਨਹੀਂ ਗਾ ਹਜੇ ਜਿੰਨਾ, ਪਰ ਫਿਰ ਵੀ ਸਾਨੂੰ ਸੁਚੇਤ ਰਹਿਣ ਦੀ ਲੋੜ ਆ ਕਿਉਂਕਿ ਪਾਣੀ ਕਦੇ ਵੀ ਵੱਧ ਸਕਦਾ, ਬਾਰਿਸ਼ਾਂ ਕਦੇ ਵੀ ਜ਼ਿਆਦੀਆਂ ਹੋ ਸਕਦੀਆਂ। ਸੋ ਪੂਰਾ ਉਹਦੇ ਵਾਸਤੇ ਜਿਹੜੇ ਹੈਗੇ ਆ ਪ੍ਰਸ਼ਾਸਨ ਵੀ ਮੁਸਤੈਦ ਆ ਤੇ ਸਾਰੇ ਲੋਕ ਵੀ ਜਿਹੜੇ ਹੈਗੇ ਆ ਇਹਦੇ ਵਾਸਤੇ ਪਾਣੀ ਨੂੰ, ਪਰ ਕੁਦਰਤ ਮੂਹਰੇ ਕੋਈ ਜ਼ੋਰ ਨਹੀਂ ਗਾ, ਸੋ ਆਪਾਂ ਉਹਨੂੰ ਹੱਥ ਦੇ ਕੇ ਰੋਕ ਨਹੀਂ ਸਕਦੇ। ਪਰ ਜਿਹੜਾ ਹੈਗਾ ਜੇਕਰ ਸਮਾਂ ਥੋੜ੍ਹਾ ਚਿਰ ਹੋਰ ਲੰਘ ਜਾਂਦਾ ਤਾਂ ਬੜਾ ਵੱਡੀ ਰਾਹਤ ਮਿਲੂਗੀ, ਕਿਉਂਕਿ ਹਜੇ ਡੈਮ ਉਸ ਲੈਵਲ ਤੱਕ ਨਹੀਂ ਗਏ ਕਿ ਜ਼ਿਆਦਾ ਪਾਣੀ ਛੱਡਣਾ ਪਵੇ, ਹਜੇ ਤੱਕ ਬਚਾਅ ਆ। ਪਰ ਫਿਰ ਵੀ ਕੁਦਰਤ ਦੇ ਨਾਲ ਆਪਾਂ ਮੁਕਾਬਲਾ ਨਹੀਂ ਕਰ ਸਕਦੇ, ਪਰ ਆਪਣੇ ਜਿਹੜੀਆਂ ਕੋਸ਼ਿਸ਼ਾਂ ਉਹ ਪ੍ਰਸ਼ਾਸਨ ਵੀ ਜਾਰੀ ਰੱਖ ਰਿਹਾ ਤੇ ਲੋਕ ਵੀ ਲੱਗੇ ਹੋਏ ਆ। ਆਉਣ ਵਾਲੇ ਸਮੇਂ 'ਚ ਗੁਰੂ ਕਿਰਪਾ ਕਰਨਗੇ। ਅਸੀਂ ਤੇ ਇਹ ਅਰਦਾਸ ਕਰਦੇ ਹਾਂ ਕਿ ਬਹੁਤ ਵੱਡਾ ਅੱਗੇ ਵੀ ਤੇਈ ਦੇ ਵਿੱਚ ਨੁਕਸਾਨ ਹੋਇਆ ਹੜ੍ਹਾਂ ਤੋਂ ਬਚਾਅ ਰਵੇ, ਤਾਂ ਕਿ ਲੋਕਾਂ ਦੀ ਜਿਹੜੀ ਕਿਰਤੀ ਲੋਕ ਆ ਉਹਨਾਂ ਦੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ, ਹੋਰ ਬੇਅੰਤ ਜਿਹੜੇ ਹੈਗੇ ਆ ਪ੍ਰਭਾਵ ਜਿਹੜਾ ਹੈ ਸਾਰੇ ਸਮਾਜ ਦੇ ਉੱਤੇ ਪੈਂਦਾ, ਇਹਨਾਂ ਤੋਂ ਬਚਾਅ ਰਵੇ, ਅਰਦਾਸ ਹੀ ਕਰ ਸਕਦੇ ਹਾਂ ਗੁਰੂ ਨੂੰ।
ਕੋਈ ਦੋ ਲਾਈਨਾਂ ਲਿਖਣਾ ਚਾਹੋਗੇ?